ਵਿਕਸਿਤ ਭਾਰਤ ਸੰਕਲਪ ਯਾਤਰਾ ਨੂੰ ਦੇਸ਼ ਭਰ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਇਹ ਯਾਤਰਾ ਲੋਕਾਂ ਲਈ ਲਾਹੇਵੰਦ ਸਾਬਤ ਹੋ ਰਹੀ ਹੈ। ਇਸੇ ਲੜੀ ਵਿੱਚ ਮੋਹਾਲੀ ਜ਼ਿਲ੍ਹੇ ਦੇ ਪਿੰਡ ਸਵਾੜਾ ਵਿਖੇ ਚਲਾਈਆਂ ਜਾ ਰਹੀਆਂ ਭਲਾਈ ਸਕੀਮਾਂ ਬਾਰੇ ਜਾਣੂ ਕਰਵਾਉਣ ਅਤੇ ਲਾਭਪਾਤਰੀਆਂ ਨੂੰ ਸੇਵਾਵਾਂ ਦੇਣ ਲਈ ਵੱਖ-ਵੱਖ ਵਿਭਾਗਾਂ ਵੱਲੋਂ ਕੈਂਪ ਲਗਾਇਆ ਗਿਆ। ਕੇਂਦਰੀ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਡਿਪਟੀ ਸਕੱਤਰ ਡਾਕਟਰ ਨਿਧੀ ਕੇਸਰਵਾਨੀ ਨੇ ਇਸ ਜਾਗਰੂਕਤਾ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਉਹਨਾਂ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦਾ ਮਨੋਰਥ ਘਰ ਘਰ ਤੱਕ ਕੇਂਦਰ ਸਰਕਾਰ ਦੀਆਂ ਮਹੱਤਵਪੂਰਨ ਯੋਜਨਾਵਾਂ ਬਾਰੇ ਜਾਗਰੂਕ ਕਰਨਾ ਅਤੇ ਲਾਭਪਾਤਰੀ ਪਰਿਵਾਰਾਂ ਨੂੰ ਲਾਭ ਪਹੁੰਚਾਉਣਾ ਹੈ। ਕੈਂਪ ਵਿੱਚ ਵਧੀਕ ਡਿਪਟੀ ਕਮਿਸ਼ਨਰ ਵਿਕਾਸ ਸੋਨਮ ਚੌਧਰੀ ਤੇ ਸਿਵਲ ਸਰਜਨ ਡਾਕਟਰ ਮਹੇਸ਼ ਕੁਮਾਰ ਅਹੂਜਾ ਵੀ ਸ਼ਾਮਲ ਹੋਏ। ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੀਆਂ ਟੀਮਾਂ ਵੱਲੋਂ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋਕਾਂ ਦੇ ਬੀਪੀ, ਸ਼ੂਗਰ ਅਤੇ ਖੂਨ ਦੀ ਜਾਂਚ ਕੀਤੀ ਗਈ। ਇਸ ਮੌਕੇ ਤੇ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
ਚੱਲ ਰਹੇ ਹਾਂ ਜੀ ਪੰਦਰਾਂ, ਮਤਲਬ ਕਿ ਸਰਕਾਰ ਵੱਲੋਂ ਸਾਨੂੰ ਮਤਲਬ ਕਿ ਪਹਿਲਾਂ ਤਾਂ ਵੀਹ ਵੀਹ ਹਜ਼ਾਰ ਰੁਪਈਆ ਸਾਡੇ ਗਰੁੱਪਾਂ 'ਚ ਪਵਾਇਆ ਗਿਆ। ਉਸ ਤੋਂ ਬਾਅਦ ਸਾਡੇ ਮਤਲਬ ਕਿ ਬੀਓ ਬਣੀ ਪੰਜ ਗਰੁੱਪਾਂ ਦੇ ਉੱਪਰ, ਅਤੇ ਉਹਦੇ ਵਿੱਚ ਸਾਨੂੰ ਇੱਕ ਗਰੁੱਪ ਨੂੰ ਪੰਜਾਹ ਹਜ਼ਾਰ ਰੁਪਈਆ, ਮਤਲਬ ਕਿ ਕਾਫੀ ਸਹੂਲਤਾਂ, ਲੇਡੀਜ਼ ਨੂੰ ਰੋਜ਼ਗਾਰ ਮਿਲਿਆ, ਟ੍ਰੇਨਿੰਗਾਂ ਹੋਈਆਂ ਡਾਇਰੀ ਦੀ, ਮਤਲਬ ਕਿ ਸਿਲਾਈ ਦੀ, ਕਾਫੀ ਮਤਲਬ ਲੇਡੀਜ਼ਾਂ ਟ੍ਰੇਨਿੰਗ ਕਰਕੇ ਆਪਣਾ ਆਪਣਾ ਕੰਮ ਸਟਾਰਟ ਕਰਿਆ ਹੋਇਆ ਲੇਡੀਜ਼ ਨੇ।
ਮੈਨੂੰ ਜਿਹੜਾ ਆਯੁਸ਼ਮਾਨ ਤੇ ਸਕੀਮਾਂ ਮਿਲੀ ਹੈ ਜੀ। ਮੈਂ ਹਾਰਟ ਦਾ ਆਪਰੇਸ਼ਨ ਕਰਾਇਆ ਜੀ, ਫਿਰ ਮੈਂ ਸਟੰਟ ਪਏ ਜੀ ਮੇਰੇ। ਫ੍ਰੀ ਫ੍ਰੀ ਸਟੰਟ ਪਏ ਜੀ। ਮੇਰਾ ਇਹਦਾ ਆਪਰੇਸ਼ਨ ਹੋਇਆ, ਬਾਂਹ ਟੁੱਟ ਗਈ ਤੀ ਜੀ, ਉਹਦਾ ਵੀ ਮੇਰਾ ਆਪਰੇਸ਼ਨ ਫ੍ਰੀ ਹੋਇਆ ਜੀ।
ਪਿੰਡ ਪੱਧਰ ਤੇ ਕਈ ਸਕੀਮਾਂ ਦੀ ਨੌਲੇਜ ਨਹੀਂ ਹੁੰਦੀ, ਆਪਾਂ ਇੱਕ ਦੋ ਸਕੀਮਾਂ ਤੋਂ ਹੀ ਜਾਣੂ ਹੁੰਦੇ ਨੇ। ਅੱਜ ਇਹ ਬਹੁਤ ਵੱਡਾ ਉਪਰਾਲਾ ਸੀ ਤਾਂ ਕਿ ਪਿੰਡ ਵਾਸੀ ਇੱਕ ਇੱਕ ਸਕੀਮ ਤੋਂ ਜਾਣੂ ਹੋਏ ਨੇ। ਇਸ ਲਈ ਇਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਪਿੰਡ ਵਾਸੀਆਂ ਨੂੰ ਇਹਨਾਂ ਸਕੀਮਾਂ ਤੋਂ ਜਾਣੂ ਕਰਵਾਇਆ।